अच्छा पत्रकार ने कैमरे चकले मतलब मैं खत्म करता था मतलब ਇਹਨਾਂ ਨੂੰ ਸਰ ਚਾਹੀਦੀ ਆ ਦੂਜੀ ਬਾਈਟ ਇਹਨਾਂ ਨੂੰ ਵੀ ਮੀਮਾਂ ਨਹੀਂ ਚਾਹੀਦੀ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਰੋਹਨ ਤਮਨ ਬੋਲੂ ਮਜੀਠੀਏ ਬਾਰੇ ਉਹ ਮੈਂ ਬੋਲਦਾ ਨਹੀਂ ਉਹ ਸਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਗਮ ਥੋੜੀ ਉਹ ਤਾਂ ਨਾਬੇ ਆ ਨਾਬੇ ਜਾ ਕੇ ਕਰਿਆ ਉਹ ਉਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਛ ਕਰਦਾ ਨਹੀਂ ਪਰ ਮੈਂ ਐਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ ਚ ਚਿੱਟੇ ਰੰਗ ਦੇ ਸੱੱਥਰ ਪਿਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੈ ਇੱਥੇ ਸਜ਼ਾ ਮਿਲੂ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਹਾਲਤਾਂ ਦਾ ਬਾਕੀ ਕਮ ਕੋਟਾਂ ਦਾ ਭੁਗਤੀ ਜਾ ਕਬੀਰ ਆ ਤੇਰੀ ਝੋਪੜੀ ਗੱਲ ਕਟਿਆਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਹ ਬੈ ਦੱਸ ਜਿੱਦ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਿਆ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇਦੇ ਅੰਦਰ ਭਾਈ ਪਰ ਆਏ ਮੁੱਛਾਂ ਨਹੀਂ ਚਲਦੀਆਂ ਵੀ ਤੋਰੀਆਂ ਚੀਕਾਂ ਕਢਾ ਦਾਂਗੇ ਫੁਲਾਣਾ ਕਰਦਣ ਵਾਹਿਗੁਰੂ ਪਰਮਾਤਮਾ ਬੜੇ ਬੜੇ ਆਏ ਚੀਕਾਂ ਵਾਲੇ ਇੱਥੇ ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ ਮਿਲ ਕੇ ਠੀਕ ਸਮਾਨ ਆ